ਜਿੰਨੀ ਜ਼ਿਆਦਾ ਤੁਸੀਂ ਪਿੱਛੇ ਕਰ ਲਓ।
ਵੀ ਪਿੱਛੇ ਬੈਠਾ ਹੀ ਬੰਦਾ ਸੀਟ ਗਾਂਹ ਕਰ ਸਕਦਾ।
ਹਾਂ, ਅੱਗੇ ਕਰਨੀ ਅੱਗੇ ਕਰ ਲਓ,
ਉਹਨੂੰ ਬੁਲਾਉਣ ਦੀ ਲੋੜ ਨਹੀਂ ਆਪਾਂ ਨੂੰ।
ਆਹ ਟੇਬਲ ਆ ਗਿਆ।
ਨਾ ਨਾ ਨਾ, ਬਿਲਕੁਲ। ਆਹ ਟੇਬਲ ਆ ਗਿਆ ਜੀ, ਨਾਲ ਇਹਦੇ ਗਲਾਸ ਹੋਲਡਰ ਵੀ ਆ।
ਜੀ
ਇੱਥੇ ਗਲਾਸ ਰੱਖ ਲਿਆ, ਇੱਥੇ ਤੁਸੀਂ ਆਪਣਾ ਕੋਈ ਵੀ ਟੈਬ ਵਗੈਰਾ ਜਿਵੇਂ ਫੋਨ ਆ ਹਨਾ, ਤੁਹਾਡਾ ਫੋਨ ਤੁਸੀਂ ਇੱਥੇ ਰੱਖ ਕੇ ਆਰਾਮ ਨਾਲ ਦੇਖੋ।
ਹਾਂਜੀ, ਲੈ ਲਾ ਲਓ ਫਿਲਮ ਚਲਾ ਦੇ ਨੈਟਫਲਿਕਸ।
ਹਾਂ
ਅੱਛਾ, ਮਗਰੋਂ ਇੱਧਰ ਇੱਧਰ ਚਾਰਜਿੰਗ ਵਾਲੇ ਪੋਰਟ ਵੀ ਦੇਤੇ ਜਿਹੜੇ ਜਿਨ੍ਹਾਂ ਨੇ ਜਮਾ ਮਗਰ ਬਹਿਣਾ, ਤੇ ਏਸੀ ਵੈਂਟ ਵੀ ਦੇਤਾ, ਤੇ ਏਸੀ ਵੈਂਟ ਨੂੰ ਕੰਟਰੋਲ ਕਰਨੀ ਨੇੜੇ ਹੋ ਕੇ ਦਿਖਾਇਓ।
ਬਿਲਕੁਲ, ਹਾਂ
ਆਹ ਦੇਖੋ ਲੈ ਕਿੰਨੇ ਤੇ ਕਰਨਾ ਉਹ ਵੀ ਦੇਤਾ, ਸਾਰੀ ਵੱਖਰੀ ਚੀਜ਼, ਵੱਖਰਾ ਏਸੀ ਦੇਤਾ ਮਗਰਲਿਆਂ ਨੂੰ।
ਓਰੀਜਨਲ ਐਂਪਲੀਫਾਇਰ ਆ ਬੌਸ ਦਾ।
ਕਿਤੇ ਆਏ ਨਾ ਨਾ ਕਹਿ ਦੇਣ ਵੀ ਇਹਨਾਂ ਨੇ ਕਹਿ ਹੀ ਦਿੱਤਾ, ਕਹਿ ਹੀ ਸਟੀਕਰ ਹੀ ਲੱਗਿਆ ਹੋਇਆ।
ਹਾਂ, ਕਹਿ ਹੀ ਦਿੱਤਾ ਵੀ ਸਿਰਫ ਸਟicker ਹੀ ਲੱਗਿਆ ਹੋਇਆ। ਨਾ ਨਾ ਨਾ, ਉਹ ਕੰਮ ਨਹੀਂ।
ਆਹ ਮਗਰਲੀ ਸੀਟ ਵੈਂਟੀਲੇਟਰ ਆ ਦੇਖੋ, ਨੇੜੇ ਆ ਕੇ ਦਿਖਾਇਓ।
ਹਾਂ, ਚੱਲ ਰਹੀ ਆ ਅਜੇ।
ਇਹ ਆ ਫੁੱਲ ਹੋ ਗਈ ਵੈਂਟੀਲੇਟਰ, ਤੇ ਇਹ ਵੀ ਏਸੀ ਵਾਂਗੂ ਘਟਾ ਵਧਾ ਸਕਦੇ ਹੋ।
ਹਾਂ, ਘਟਾ ਵਧਾ ਸਕਦੇ ਹੋ ਤੁਸੀਂ, ਇਹਨੂੰ ਵਧਾ ਸਕਦੇ ਹੋ, 3 2 3 ਇੰਚ ਤੱਕ ਵੱਧ ਜਾਂਦੀ ਹੈ ਇਹ।
ਆ ਚੈੱਕ ਕਰੋ ਤੁਸੀਂ ਇਹ ਕਿਉਂ।
ਤੇ ਤੁਸੀਂ ਕਰਕੇ ਦਿਖਾਉਂਦਾ ਆ, ਇਹਦੇ ਚ ਆਪਾਂ ਪਾ ਲਈ ਤੇ ਆਹ ਲੌਕ ਹੋ ਗਈ ਸੀਟ ਬੈਲਟ ਤੁਹਾਡੀ, ਕੋਈ ਖੜਕ।
ਪੂਰੀ ਲੌਕ ਹੁੰਦੀ ਆ
ਇੰਟੀਰੀਅਰ ਦੇ ਨਾਲ ਦਾ ਰੰਗ ਦਾ ਮੈਚ ਦਿੱਤਾ ਪੂਰਾ ਇਹਨਾਂ ਨੇ।
ਜੀ। ਅੱਛਾ, ਸਟਿੱਪਣੀ ਇਹਦੇ ਥੱਲੇ ਹੈਗੀ।
ਸਟਿੱਪਣੀ ਇਹਦੇ ਚ ਥੱਲੇ ਆਉਂਦੀ ਹੈ ਇਹਦੇ। ਵੈਸੇ ਇਹਨਾਂ ਨੇ ਡੀਜ਼ਲ ਦੇ ਵਿੱਚ ਨਾ ਸਟਿੱਪਣੀ ਦਿੱਤੀ ਨਹੀਂ ਹੈਗੀ, ਕਿਉਂਕਿ ਆਪਾਂ ਨੂੰ ਕਿੱਟ ਦੇਤੀ ਨਾਲ ਵੀ ਤੁਸੀਂ ਇਹਨੂੰ ਹੀ ਵਰਤ ਲਓ, ਵੀ ਟਾਇਰ ਖੋਲਣ ਨਾਲੋਂ, ਕਿਉਂਕਿ ਉਹ ਟਾਇਰ ਸਾਈਜ਼ ਦਾ ਵੀ ਫਰਕ ਹੁੰਦਾ, ਛੋਟਾ ਹੁੰਦਾ ਟਾਇਰ ਹਨਾ, ਉਹ ਦੂਜੇ ਨਾਲ ਦਾ ਟਾਇਰ ਨਹੀਂ ਆਉਂਦਾ, ਅਲੋਏ ਵੀਲ ਕਦੇ ਨਹੀਂ ਆਉਂਦਾ, ਉਹ 'ਚ ਰਿਮ ਹੀ ਆਉਂਦਾ ਵਾ।
ਜੀ ਸਹੀ ਆ। ਜੀ ਸਹੀ ਆ ਤੁਸੀਂ।
ਤਾਂ ਇਹਨਾਂ ਨੇ ਆਹੀ ਕਰ ਦਿੱਤਾ ਨਾਲ। ਤੇ ਆਪਾਂ ਗੱਲ ਕਰਦੇ ਪਏ ਸੀ ਨਾ ਹੁਣੀ ਬੌਸ ਦੀ, ਬੌਸ ਸਿਸਟਮ ਦੀ ਗੱਲ ਕਰਦੇ ਸੀ।
ਹਾਂਜੀ,
ਆਹ ਦੇਖੋ, ਮੈਂ ਤੁਹਾਨੂੰ ਦਿਖਾਉਣਾ, ਓਰੀਜਨਲ ਐਂਪਲੀਫਾਇਰ ਆ ਬੌਸ ਦਾ।
ਲੈ ਵੀ ਆ ਪਿਆ। ਕਿਤੇ ਆਏ ਨਾ ਨਾ ਕਹਿ ਦੇਣ ਵੀ ਇਹਨਾਂ ਨੇ ਕਹਿ ਹੀ ਦਿੱਤਾ, ਕਹਿ ਹੀ ਸਟੀਕਰ ਹੀ ਲੱਗਿਆ ਹੋਇਆ।
ਹਾਂ, ਕਹਿ ਹੀ ਦਿੱਤਾ ਵੀ ਸਿਰਫ ਸਟicker ਹੀ ਲੱਗਿਆ ਹੋਇਆ। ਨਾ ਨਾ ਨਾ, ਉਹ ਕੰਮ ਨਹੀਂ।
ਆਹ ਦੇ ਕਿਉਂ ਆ ਪਿਆ ਐਂਪਲੀਫਾਇਰ।
ਹਾਂ, ਐਂਪਲੀਫਾਇਰ ਨਾਲ ਬੂਫਰ ਵੀ 8 ਇੰਚ ਦਾ ਬੂਫਰ ਆਉਂਦਾ, ਸਾਈਡ ਦੇ ਵਿੱਚ ਇਨਬਿਲਟ ਲੱਗਿਆ ਹੋਇਆ ਨੇ, ਕਦੇ ਨਹੀਂ ਖੜਕਣਾ, ਕਦੇ ਇਹਨੇ ਖਰਾਬ ਨਹੀਂ ਹੋਣਾ।
ਇਹ ਉਹੀ ਗੱਲ ਢੂਈ। ਹਾਂ ਜੀ, ਵਾਰੰਟੀ।
ਜੇ ਹੋਇਆ ਤਾਂ ਵਾਰੰਟੀ ਗੱਡੀ ਦੀ।
ਤੇ ਇਹ ਹੁਣ ਢੂਈ ਤੁਹਾਡੀ ਕਹਿ ਦਈਏ ਕੰਬਣ ਲਾਊਗੀ ਜਿਹੜੀ ਚੀਜ਼ ਤੁਸੀਂ ਭਾਲਦੇ ਹੋ।
ਹਾਂ ਲਾਊਗੀ। ਹਾਂ, ਸਵਾਦ ਜਿਹਾ, ਜਿਹਨੂੰ ਕਹਿੰਦੇ ਸਵਾਦ ਜਿਹਾ ਨਹੀਂ ਆਇਆ ਯਾਰ, ਗੱਡੀ ਤਾਂ ਸੋਹਣੀ ਆ ਪਰ ਸਿਸਟਮ ਸਾਊਂਡ ਵਾਲਾ ਨਹੀਂ ਵਧੀਆ, ਉਹ ਲਵਾਉਣਾ, ਉਹ ਜਾਣ ਦੀ ਲੋੜ ਨਹੀਂ ਹੁਣ ਕਿਤੇ।
ਹਾਂ, ਇਹ ਸਵਾਦ ਆਊ। ਲਾਲ ਪੜਦਾ ਜਦੋਂ ਇੱਥੋਂ ਚੱਕ ਲਿਆ ਹੰਡਾਈ ਚੋਂ, ਇੱਥੋਂ ਹੀ ਗਾਜਾ ਬਾਜਾ ਚੱਲ ਪਊ।
ਹਾਂ ਬਿਲਕੁਲ, ਯੈਸ ਬਿਲਕੁਲ।
ਇਹ ਗੱਲ ਆ, ਮੁੱਕ ਦੀ ਗੱਲ।
ਹੁਣ ਆਹ ਸੀਟਾਂ ਨੇ, ਇਹ ਵੀ ਤੁਸੀਂ ਕਰ ਸਕਦੇ ਹੋ ਫੋਲਡ, ਤੁਹਾਨੂੰ ਸਪੇਸ ਚਾਹੀਦੀ ਹੈ ਜ਼ਿਆਦੀ ਹੈ ਨਾ, ਉਹ ਸੀਟਾਂ ਥੋੜ੍ਹੀਆਂ ਪਿੱਛੇ ਕਰੀਆਂ ਹੋਈਆਂ ਨੇ, ਮੈਂ ਕਰਕੇ ਤੁਹਾਨੂੰ ਦਿਖਾ ਦਿੰਦਾ ਪੂਰੀ ਅੱਗੇ, ਤੁਹਾਨੂੰ ਬਹੁਤ ਸਪੇਸ ਮਿਲ ਜਾਂਦੀ ਹੈ ਇਹਦੇ ਵਿੱਚ।
ਅੱਛਾ ਚੱਕ ਲੈ।
ਨਾਲ ਇਹਦੇ ਵਿੱਚ ਆਹ ਲੱਗਿਆ ਹੋਇਆ ਏਸੀ ਦੀ ਆਪਾਂ ਗੱਲ ਕਰਦੇ ਸੀ ਨਾ, ਆਹ ਦੇਖੋ।
ਸੱਚ ਆਹ ਦਿਖਾਇਓ ਮਗਰਲੇ ਮਗਰਲੇ ਬੰਦਿਆਂ ਨੂੰ ਏਸੀ ਵਾਸਤੇ ਲੈ ਪੂਰਾ।
ਹਾਂ
ਹਾਂ ਅੱਛਾ, ਮਗਰੋਂ ਇੱਧਰ ਇੱਧਰ ਚਾਰਜਿੰਗ ਵਾਲੇ ਪੋਰਟ ਵੀ ਦੇਤੇ ਜਿਹੜੇ ਜਿਨ੍ਹਾਂ ਨੇ ਜਮਾ ਮਗਰ ਬਹਿਣਾ, ਤੇ ਏਸੀ ਵੈਂਟ ਵੀ ਦੇਤਾ, ਤੇ ਏਸੀ ਵੈਂਟ ਨੂੰ ਕੰਟਰੋਲ ਕਰਨੀ ਨੇੜੇ ਹੋ ਕੇ ਦਿਖਾਇਓ।
ਬਿਲਕੁਲ, ਹਾਂ
ਆਹ ਦੇਖੋ ਲੈ ਕਿੰਨੇ ਤੇ ਕਰਨਾ ਉਹ ਵੀ ਦੇਤਾ, ਸਾਰੀ ਵੱਖਰੀ ਚੀਜ਼, ਵੱਖਰਾ ਏਸੀ ਦੇਤਾ ਮਗਰਲਿਆਂ ਨੂੰ। ਲੈ
ਪੂਰੀ ਯੂਨਿਟ ਲੱਗਾ ਜੀ, ਕੱਲਾ ਬਲੋਰ ਨਹੀਂ।
ਬਈ ਫਸਟ ਪਰਸਨ ਤੋਂ ਲੈ ਕੇ 7th person ਤੱਕ ਹੀ ਕਹਿਣਾ ਸਾਰੀ ਸਹੂਲਤ ਆ।
ਹਾਂਜੀ, ਸਾਰੀ ਸਹੂਲਤ ਆ। ਨਾਰਮਲੀ ਕੀ ਹੁੰਦਾ, ਸਾਰੇ ਫੰਕਸ਼ਨ ਅੱਗੇ ਹੀ ਹੁੰਦੇ ਨੇ ਗੱਡੀ ਦੇ ਵਿੱਚ, ਡਰਾਈਵਰ ਨੂੰ ਜਾਂ ਕੋ ਡਰਾਈਵਰ ਨੂੰ ਫਾਇਦਾ ਮਿਲਦਾ ਸਾਰੇ ਫੀਚਰਾਂ ਦਾ ਹਨਾ।
ਜੀ ਜੀ
ਮਗਰ ਵਾਲਾ ਬੰਦਾ ਤਾਂ ਵਿਚਾਰਾ ਐ ਰੂੰਗੇ ਜਿਵੇਂ ਆਇਆ ਹੁੰਦਾ ਵੀ ਬੈਠਾ ਸਾਈਡ ਦੇ ਉੱਤੇ, ਪਰ ਇਹਦੇ ਵਿੱਚ ਕੀ ਆ ਵੀ ਕੱਲੇ ਕੱਲੇ ਬੰਦੇ ਦਾ ਧਿਆਨ ਰੱਖਿਆ ਗਿਆ ਵਾ ਵੀ ਮੂਹਰਿਓਂ ਲੈ ਕੇ ਮਗਰ ਤੱਕ ਕਿਸੇ ਨੂੰ ਦਿੱਕਤ ਨਾ ਹੋਵੇ ਗੱਡੀ 'ਚ ਬੈਠਣ ਲੱਗੇ।
ਹਾਂ, ਹੁਣ ਜਿਹੜੇ ਅਲਕਾਜ਼ਾਰ ਚ ਮਗਰ ਬਹਿਣੇ ਆ ਉਹਨੂੰ ਬੰਦਾ ਇਹ ਨਹੀਂ ਕਹੂਗਾ ਤਾੜੇ ਵੇ ਆ, ਤਾੜੇ ਵੇ ਨਹੀਂ ਗਏ ਉਹ ਵਧੀਆ ਬੈਠੇ ਆ।
ਹਾਂ ਹਾਂ ਬਿਲਕੁਲ। ਨਹੀਂ ਮਗਰਲਾ ਬੰਦਾ ਹੀ ਕਹੀ ਜਾਂਦਾ ਵੀਰੇ ਏਸੀ ਅੱਗੇ ਤੇਜ਼ ਕਰਦੇ, ਪਿੱਛੇ ਹਵਾ ਨਹੀਂ ਆਉਂਦੀ।
ਆ ਏਸੀ ਘੱਟ ਕਰਦੇ ਹੌਲੀ, ਇੱਥੇ ਖਤਮ ਹੀ ਕਰਤਾ ਕੰਮ, ਆਪੇ ਹੀ ਜੋ ਜੀ ਕਰਦਾ ਕਰੀ ਚੱਲੋ। ਨਾਲ ਵਿੱਚ ਬੋਟਲ ਹੋਲਡਰ ਵੀ ਆ ਤੁਹਾਡਾ, ਮੋਬਾਈਲ ਹੋਲਡਰ ਵੀ ਆ, ਦੋਵੇਂ ਪਾਸੇ ਤੁਸੀਂ ਆਪਣਾ ਮੋਬਾਈਲ ਵਗੈਰਾ ਰੱਖ ਸਕਦੇ ਹੋ, ਹਨਾ।
ਤੇ ਐਂ ਸੀਟਾਂ ਸੱਟ ਕੇ ਰੱਖ ਕੇ ਟੈਚੀ ਦੇ ਲਈ ਤਾਰੇ।
ਇੱਕ ਚੀਜ਼, ਇੱਕ ਫੰਕਸ਼ਨ ਹੋਰ ਆ, ਉਹ ਕੋਈ ਵੀ ਕੰਪਨੀ ਕੋਈ ਵੀ ਗੱਡੀ 'ਚ ਨਹੀਂ ਆਉਂਦਾ ਹੈਗਾ।
ਅੱਛਾ।
ਸੀਟ ਬੈਲਟਾਂ ਖੜਕਦੀਆਂ ਰਹਿੰਦੀਆਂ ਨੇ।
ਹਾਂ,
ਸੀਟ ਬੈਲਟਾਂ ਦੀ ਬਹੁਤ ਦਿੱਕਤ ਆਉਂਦੀ ਹੈ ਕਿ ਸੀਟ ਬੈਲਟ ਖੜਕਦੀ ਆ। ਇਹਦੇ ਵਿੱਚ ਇਹਨਾਂ ਨੇ ਕੰਮ ਹੀ ਖਤਮ ਕਰਤਾ ਸੀਟ ਬੈਲਟ ਨੂੰ ਖੜਕਣ ਵਾਲਾ। ਇਹਨਾਂ ਨੇ ਹੋਲਡਰ ਲਾਤੇ ਸੀਟ ਬੈਲਟ ਨੂੰ ਹੋਲਡ ਕਰਨ ਵਾਸਤੇ। ਇਹਦੇ 'ਚੋਂ ਤੁਸੀਂ ਸੀਟ ਬੈਲਟ ਮੈਂ ਤੁਹਾਨੂੰ ਕਰਕੇ ਦਿਖਾਉਂਦਾ ਆ, ਇਹਦੇ 'ਚ ਆਪਾਂ ਪਾ ਲਈ ਤੇ ਆਹ ਲੌਕ ਹੋ ਗਈ ਸੀਟ ਬੈਲਟ ਤੁਹਾਡੀ।
ਪੂਰੀ ਲੌਕ ਹੁੰਦੀ ਆ,
ਕੋਈ ਖੜਕਾ ਹੀ ਨਹੀਂ ਆਊਗਾ।
ਕੜਕੜ ਜੀ ਵੱਜੂ
ਨਾ, ਨਾ ਜਮਾ ਨਹੀਂ, ਕੋਈ ਸਪੇਸ ਨਹੀਂ। ਉਹਦਾ ਇੱਕ ਇਹ ਵੀ ਫਾਇਦਾ, ਸਕ੍ਰੈਚ ਨਹੀਂ ਆਉਣਗੇ। ਮੋਸਟਲੀ ਸਕ੍ਰੈਚ ਆ ਜਾਂਦੇ ਆ ਇਹਨਾਂ ਚੀਜ਼ਾਂ ਦੇ ਉੱਤੇ।
ਗੱਲ ਸਹੀ ਆ ਜੀ।
ਇਹ ਮੂਹਰੇ ਵੀ ਆ, ਮੂਹਰੇ ਵਾਲੀ ਸੀਟਾਂ ਤੇ ਵੀ, ਇਹਨਾਂ ਵਾਸਤੇ ਵੀ ਆ, ਸਾਰੀਆਂ ਸੀਟਾਂ ਵਾਸਤੇ ਤੁਹਾਨੂੰ ਦਿੱਤਾ ਹੋਇਆ ਇਹ ਚੀਜ਼, ਇਹ ਫੰਕਸ਼ਨ। ਲਓ ਇਹਨੂੰ ਕਰ ਦਈਏ।
ਜੇ ਤਾਂ ਸੋਹਣੀ ਦੀ ਗੱਲ ਕਰਨੀ ਅੰਦਰੋਂ ਬਾਹਰੋਂ, ਉਹ ਤਾਂ ਯਾਰ ਬਈ ਨੈਕਸਟ ਇਸ਼ਕ ਆ ਨਿਰਾ।
ਇੰਟੀਰੀਅਰ ਦਾ ਰੰਗ ਟੋਟਲੀ ਨਵਾਂ ਆ, ਡਾਰਕ ਬਲੂ ਦੇ ਨਾਲ ਇਹਨਾਂ ਨੇ ਆਹ ਨਵਾਂ ਕਲਰ ਦਿੱਤਾ ਇਹਨਾਂ ਨੇ, ਲਾਈਟ ਚਾਕਲੇਟ ਜਿਹਾ, ਪਰ ਸੋਹਣੀ ਲੱਗਦੀ ਹੈ ਗੱਡੀ।
ਜੀ। ਜੀ। ਜੀ।
ਉਹ ਜਵਾਕਾਂ ਦੀ ਸੀਟ, ਜਿਵੇਂ ਛੋਟੇ ਬੱਚਿਆਂ ਦੀ ਸੀਟ ਹੁੰਦੀ ਆ, ਆਪਣੇ ਇੱਥੇ ਵੈਸੇ ਰੋਡ ਲੀਗਲ ਨਹੀਂ ਹੈਗਾ, ਆਪਾਂ ਗੋਦੀ 'ਚ ਬਿਠਾ ਕੇ ਬੱਚੇ ਨੂੰ ਲੈ ਜਾਂਦੇ ਆ, ਉਹ ਬਿਲਕੁਲ ਸੇਫ ਨਹੀਂ ਹੈਗਾ।
ਹਾਂ ਜੀ ਜੀ ਜੀ। ਜੀ।
ਆਈਸੋਫਿਕਸ ਸੀਟ ਆਉਂਦੀ ਹੈ ਇੱਕ, ਉਹਨੂੰ ਆਈਸੋਫਿਕਸ ਕਹਿੰਦੇ ਆ। ਉਹ ਆ ਸੀਟਾਂ ਦੇ ਨਾਲ, ਆਹੀ ਸੀਟਾਂ ਦੇ ਨਾਲ ਐਡਜਸਟ ਹੋ ਜਾਂਦੀ ਆ।
ਠੀਕ ਆ ਵੀਰੇ।
ਆਹ ਲੱਗੇ ਹੋਏ ਨੇ ਲੌਕ, ਮੈਂ ਤੁਹਾਨੂੰ ਦਿਖਾ ਦਿੰਦਾ,
ਠੀਕ ਆ। ਹਾਂ, ਚੈੱਕ ਕਰਿਓ।
ਇੱਕ ਮਿੰਟ, ਇਧਰੋਂ ਘੁਮਾਓਗੇ ਕੈਮਰਾ, ਆ ਕੇ ਦੇਖੋ। ਇੱਥੇ ਇੱਕ ਆ ਲੱਗਿਆ ਹੋਇਆ ਨਿਸ਼ਾਨ ਬਣਿਆ ਹੋਇਆ, ਆਹ ਦੇਖੋ ਨਾਲ ਬਟਨ ਜੇ ਦਾ।
ਹਾਂਜੀ ਹਾਂਜੀ ਹਾਂਜੀ। ਹੂੰ।
ਹਾਂ, ਇਹਨੂੰ ਆਈਸੋਫਿਕਸ ਕਹਿੰਦੇ ਨੇ। ਥੋੜਾ ਜਿਹਾ ਉੱਪਰ ਕਰੋ ਕੈਮਰਾ।
ਜੀ
ਹਾਂ, ਆ ਬਿਲਕੁਲ ਆ ਗਿਆ, ਛੋਟਾ ਜਿਹੜਾ ਬਟਨ ਲੱਗਿਆ ਨਾ, ਇਹਦੇ ਮਗਰਲੇ ਪਾਸੇ ਹੀ ਐਂਕਰ ਲੱਗੇ ਹੋਏ ਨੇ।
ਜੀ ਜੀ ਜੀ।
ਸੀਟ ਤੁਸੀਂ ਬੱਚੇ ਦੀ ਅਲੱਗ ਲੈਂਦਾ ਇਹਦੇ 'ਚ ਫਿੱਟ ਕਰ ਲਓ, ਇੱਧਰ ਨੂੰ ਮੂੰਹ ਕਰਕੇ ਉਹ ਸੀਟ ਲੱਗੂਗੀ, ਨਾਲ ਸੀਟ ਬੈਲਟ ਲੱਗ ਜੂਗੀ, ਬੱਚਾ ਵੀ ਸੇਫ ਆ ਪੂਰਾ।
ਠੀਕ ਆ। ਅੱਛਾ। ਹਾਂ ਜੀ। ਕਿਉਂ
ਉਦੋਂ ਇਲਾਵਾ ਸੀਟਾਂ ਪਿੱਛੇ ਵਾਲੀਆਂ ਐਡਜਸਟੇਬਲ ਨੇ, ਤੁਸੀਂ ਮੈਂ ਤੁਹਾਨੂੰ ਬਹਿ ਕੇ ਦਿਖਾਉਂਦਾ।
ਆਹ ਦਿਖਾਇਓ। ਹਾਂ ਹਾਂ, ਇਹ ਨੇੜੇ ਹੋ ਕੇ ਚੈੱਕ ਕਰਾਇਓ।
ਐਨੀ ਕੰਫਰਟੇਬਲ ਸੀਟ ਕਿਤੇ ਨਹੀਂ ਆਉਂਦੀ ਹੈਗੀ।
ਹਾਂ, ਪਹਿਲਾਂ ਤਾਂ ਇਹਨੂੰ ਵੀ ਬਹੁਤ ਕੰਫਰਟ ਆ।
ਹਾਂ, ਹੁਣ ਕੋਈ ਵਾਰੀ ਕੀ ਹੁੰਦਾ, ਕੋਈ ਬੰਦੇ ਲੰਬੇ ਹੁੰਦੇ ਨੇ ਹਨਾ, ਬੰਦਾ ਕਹਿੰਦਾ ਯਾਰ ਮੇਰਾ ਤਾਂ ਥੱਲੇ ਸਪੋਰਟ ਨਹੀਂ ਮਿਲ ਰਹੀ, ਤੁਸੀਂ ਇਹਨੂੰ ਵਧਾ ਸਕਦੇ ਹੋ, 2-3 ਇੰਚ ਤੱਕ ਵੱਧ ਜਾਂਦੀ ਹੈ ਇਹ, ਤੇ ਤੁਸੀਂ ਆਰਾਮ ਨਾਲ ਇਹਦੇ 'ਚ ਕੰਫਰਟੇਬਲ ਬਹਿ ਸਕਦੇ ਹੋ।
ਹੂੰ ਜੀ। ਕਿਉਂ? ਸੀਟ ਵਧ ਜਾਂਦੀ ਆ।
ਅੱਛਾ, ਇੱਕ ਚੀਜ਼ ਹੋਰ ਹੈ ਇਹਦੇ 'ਚ, ਚੀਜ਼ਾਂ ਤਾਂ ਬਹੁਤ ਨੇ, ਮੈਂ ਕੀ ਕੀ ਦੱਸਾਂ ਤੁਹਾਨੂੰ।
ਜੀ। ਹਾਂ।
ਇੱਕ ਮਿੰਟ ਨੂੰ ਆਪਾਂ ਕੱਢ ਲੈਂਦੇ ਆ, ਕੋਈ ਨਾ, ਬਹੁਤ ਕੁਛ ਆ ਇਹਦੇ 'ਚ।
ਅੱਛਾ, ਆਹ ਯੰਤਰ ਹੋਰ ਖੋਲ ਲਿਆ ਇੱਕ।
ਹਾਂ, ਇਹ ਜਿਵੇਂ ਇਹ ਚੀਜ਼ ਜਹਾਜ਼ਾਂ 'ਚ ਹੀ ਆਉਂਦੀ ਆ।
ਹਾਂ, ਆਹ ਤਾਂ ਜਹਾਜ਼ ਹੀ ਆ।
ਪਲੇਨ 'ਚ ਹੀ ਹੁੰਦੀ ਹੈ।
ਹਾਂ, ਇਹਦੇ 'ਚ ਕੀ ਆ, ਤੁਸੀਂ ਤੁਹਾਡੀ ਆਹ ਟਰੇ ਆ ਗਈ।
ਅੱਛਾ, ਆ ਚੱਕ। ਅੱਛਾ ਜੀ।
ਅੱਛਾ, ਇਹਦੇ ਜਿਹੜੀ ਸੀਟ ਆ ਵਾਲੀ, ਹੁਣ ਮੈਂ ਪਿੱਛੇ ਬੈਠਾ ਵਾਂ, ਹੁਣ ਇਹ ਸੀਟ ਬਹੁਤ ਪਿੱਛੇ ਆ, ਹੁਣ ਮੈਂ ਜਾਂ ਤਾਂ ਮੂਹਰੇ ਜਾ ਕੇ ਇਹਨੂੰ ਕਰੂੰਗਾ ਪਿੱਛੇ, ਕੁਛ ਨਹੀਂ ਕਰਨ ਦੀ ਲੋੜ, ਆ ਸਾਈਡ ਦੇ ਬਟਨ ਲੱਗੇ ਨੇ
ਹਾਂਜੀ ਜੀ ਜੀ। ਹਾਂ। ਓਏ ਅੱਛਾ, ਲੈ ਜੇ ਗਾਂਹ ਵਾਲੇ ਦੀ ਸੀਟ ਗਾਂਹ ਕਰਨੀ ਪਿੱਛੋਂ ਹੀ ਹੋ ਜਾਣੀ ਆ।
ਆਪਦੇ ਆਪ ਹੀ। ਅੱਛਾ, ਤੰਗ ਨਹੀਂ ਕਰਨਾ ਜੇ ਕੋਈ ਬੰਦਾ ਬੈਠਾ ਗੱਡੀ ਲੈ ਕੇ ਕੱਲ ਨੂੰ ਮੂਹਰੇ ਬੈਠਾ ਤੇ ਤੁਸੀਂ ਬਟਨ ਦੱਬੀ ਜਾਓ ਹਨਾ, ਇਹ ਨਹੀਂ ਚੀਜ਼ ਕਰਨੀ ਹਨਾ, ਇਹ ਉੱਦਾਂ
ਜੀ। ਹਾਂ
ਉਹਨੇ ਕਹਿਣਾ ਹਟ ਜਾ ਯਾਰ।
ਚੀਜ਼ ਬਹੁਤ ਫਾਇਦੇ ਵਾਲੀ ਆ।
ਹਾਂ
ਹਾਂ, ਬੰਦੇ ਨੂੰ ਤੰਗ ਕਰਨ ਵਾਲੀ ਚੀਜ਼ ਆ।
ਯਾਰ, ਆਹ ਤਾਂ ਬਾਹਲਾ ਹੀ ਨਿਸਰਾ।
ਇਹਨੂੰ ਬੌਸ ਮੋਡ ਕਹਿੰਦੇ ਨੇ, ਵੀ ਬੰਦਾ ਬੌਸ ਬੰਦਾ ਹਮੇਸ਼ਾ ਪਿੱਛੇ ਬਹਿੰਦਾ ਵਾ ਤੇ ਉਹਨੂੰ ਚਾਹੀਦੀ ਹੁੰਦੀ ਆ ਲੈਗ ਸਪੇਸ ਜ਼ਿਆਦੀ, ਤੇ ਉਹਦੇ 'ਚ ਫਿਰ ਬੰਦਾ ਇਹਨੂੰ ਸੀਟ ਨੂੰ ਖਾਸੀ ਅੱਗੇ ਕਰਕੇ ਤੁਹਾਨੂੰ ਬਹੁਤ ਸਪੇਸ ਮਿਲ ਜਾਂਦੀ ਹੈ ਪਿੱਛੇ।
ਜੀ ਜੀ। ਹਾਂ, ਆਹ ਦੇਖੋ ਲੈ,
ਕਰਿਓ ਅੱਗੇ ਪਿੱਛੇ।
ਵੀ ਪਿੱਛੇ ਬੈਠਾ ਹੀ ਬੰਦਾ ਸੀਟ ਗਾਂਹ ਕਰ ਸਕਦਾ।
ਹਾਂ, ਅੱਗੇ ਕਰਨੀ ਅੱਗੇ ਕਰ ਲਓ, ਨਾ ਨਾ,
ਉਹਨੂੰ ਬੁਲਾਉਣ ਦੀ ਲੋੜ ਨਹੀਂ।
ਆਹ ਟੇਬਲ ਆ ਗਿਆ।
ਬਿਲਕੁਲ, ਆਹ ਟੇਬਲ ਆ ਗਿਆ ਜੀ, ਨਾਲ ਇਹਦੇ ਗਲਾਸ ਹੋਲਡਰ ਵੀ ਆ ਇੱਥੇ ਗਲਾਸ ਰੱਖ ਲਿਆ, ਇੱਥੇ ਤੁਸੀਂ ਆਪਣਾ ਕੋਈ ਵੀ ਟੈਬ ਵਗੈਰਾ, ਜਿਵੇਂ ਫੋਨ ਆ ਹਨਾ, ਤੁਹਾਡਾ ਫੋਨ ਤੁਸੀਂ ਇੱਥੇ ਰੱਖ ਕੇ ਆਰਾਮ ਨਾਲ ਦੇਖੋ।
ਜੀ। ਹਾਂਜੀ, ਲੈ ਲਾ ਲਓ ਫਿਲਮ ਚਲਾ ਦੇ ਨੈਟਫਲਿਕਸ,
ਜੋ ਜੀ ਕਰਦਾ ਨੈਟਫਲਿਕਸ ਦੇਖਣਾ
ਜੀ।
ਉਸ ਤੋਂ ਇਲਾਵਾ ਪਿੱਛੇ ਆਪਾਂ ਦੱਸ ਹੀ ਦਿੱਤਾ ਸੀ ਤੁਹਾਨੂੰ ਚਾਰਜਿੰਗ ਵਾਇਰਲੈਸ ਚਾਰਜਰ ਆ, ਪਿੱਛੇ ਆਪਣੇ ਅਲੱਗ ਦੇ ਏਸੀ ਵੈਂਟ ਲੱਗੇ ਹੋਏ ਨੇ ਦੋ ਆਪਾਂ ਨੂੰ ਆਊਟਪੁੱਟ ਦੇਤੀਆਂ ਇਹਨਾਂ ਨੇ ਸੀ ਪੋਰਟ ਦੀਆਂ,
ਦਾ, ਪਿੱਛੇ ਵਾਇਰਲੈਸ ਚਾਰਜਰ ਆ ਗਿਆ, ਜੀ। ਆਈਫੋਨ ਵਾਲਿਆਂ ਨੂੰ,
ਆਈਫੋਨ ਵਾਲਿਆਂ ਨੂੰ। ਅੱਛਾ, ਇੱਕ ਚੀਜ਼ ਹੋਰ ਇਹਦੇ ਚ ਮੈਂ ਪਿੱਛੇ ਤੁਹਾਨੂੰ ਮੈਂ ਫੇਰ ਦੱਸਦਾ
ਜੀ,
ਸਨ ਸ਼ੇਡ।
ਲੈ ਵੀ ਆ ਸਨ ਸ਼ੇਡ ਆ ਗਿਆ।
ਪੁਲਿਸ ਵਾਲੇ ਰੋਕ ਲੈਂਦੇ ਨੇ ਪਰ ਚਲਾਨ ਨਹੀਂ ਕੱਟਦੇ, ਉਹ ਕਹਿਣਗੇ ਵੀ ਬੰਦ ਕਰ ਲਓ।
ਹਾਂ, ਵੀ ਬੰਦ ਕਰ
ਕੱਟ ਸਕਦੇ, ਇਨਬਿਲਟ ਆ, ਕੰਪਨੀ ਵੱਲੋਂ ਲੱਗੀ ਚੀਜ਼ ਆ ਪਾਸ ਹੁੰਦੀ ਆ ਉਹਨਾਂ ਵੱਲੋਂ ਤਾਂ ਹੀ ਉਹ ਲੱਗਦੀਆਂ ਨੇ।
ਜੀ, ਤੇ ਆਹ ਮਗਰਲੀ ਸੀਟ ਵੈਂਟੀਲੇਟਰ ਆ ਦੇਖੋ ਨੇੜੇ ਇਹ ਆ ਫੁੱਲ ਹੋ ਗਈ ਵੈਂਟੀਲੇਟਰ, ਤੇ ਇਹ ਵੀ ਏਸੀ ਵਾਂਗੂ ਘਟਾ ਵਧਾ ਸਕਦੇ ਹੋ, ਆ ਚੈੱਕ ਕਰੋ ਤੁਸੀਂ, ਇਹ ਮਗਰਲੀ ਸੀਟ
ਚੱਲ ਰਹੀ ਆ ਅਜੇ, ਘਟਾ ਵਧਾ ਸਕਦੇ। ਵਧੀਆ ਹੋ ਰਹੀ ਆ, ਮੈਨੂੰ ਵਧੀਆ ਲੱਗ ਰਿਹਾ, ਗਰਮ ਨਹੀਂ ਹੁੰਦੀ ਗੱਡੀ ਨਾ ਛੇਤੀ ਅੰਦਰੋਂ, ਜਿਵੇਂ ਕਹਿੰਦਾ ਗੱਡੀ ਗਰਮ ਹੋ ਜਾਂਦੀ ਆ ਗਰਮੀਆਂ ਦੇ ਵਿੱਚ, ਉਹਨਾਂ ਉਹ ਸੀਟ ਤੇ ਬੈਠਿਆ ਨਹੀਂ ਜਾਂਦਾ, ਦੱਬ ਲਓ ਫਟਾਫਟ, 2 ਮਿੰਟਾਂ 'ਚ ਸੀਟ ਠੰਡੀ।
ਵਧੀਆ ਲੱਗ ਰਿਹਾ। ਜੀ ਆਹ ਲਾ ਕੇ ਚਾਹੇ ਗੱਡੀ ਲੌਕ ਕਰਕੇ ਜਾਓ, ਠੰਡੀ ਰਹੂਗੀ, ਜਾਲੀ ਲਾ ਕੇ।
ਠੰਡੀ ਰਹੂਗੀ ਗੱਡੀ ਇਸ ਤੋਂ ਇਲਾਵਾ ਵੀ ਇਹਦੇ ਵਿੱਚ ਹੋਰ ਵੀ ਬਹੁਤ ਫੰਕਸ਼ਨ ਨੇ। ਇਹਦੇ ਵਿੱਚ ਬਲੂ ਲਿੰਕ ਐਪਲੀਕੇਸ਼ਨ ਆਉਂਦੀ ਆ।
ਅੱਛਾ ਜੀ।
ਤੁਸੀਂ ਗੱਡੀ ਦੀ ਟੋਟਲ ਜਿਹੜੀ ਵੀ ਇਨਫੋਰਮੇਸ਼ਨ ਸਟੇਟਸ ਤੁਹਾਨੂੰ ਚਾਹੀਦਾ ਗੱਡੀ ਦਾ, ਗੱਡੀ ਸਟਾਰਟ ਆ, ਬੰਦ ਆ ਕੋਈ ਚਲਾ ਰਿਹਾ ਤਾਂ ਕਿੱਥੇ ਚਲਾ ਰਿਹਾ, ਕਿੰਨੀ ਸਪੀਡ ਤੇ ਚਲਾ ਰਿਹਾ, RPM ਕਿੰਨੇ ਚੱਲ ਰਹੇ ਸੀ, ਕੱਲ ਕਿੰਨੇ ਤੇ ਚੱਲੀ ਸੀ, ਸਾਰਾ ਕੁਝ ਇੱਥੇ ਆਊਗਾ ਹਾਂਜੀ।
ਜੀ, ਅੱਛਾ, ਫੋਨ ਤੇ।
ਹੁਣ ਕਿਵੇਂ ਕਈਆਂ ਦੇ ਹੁਣ ਪਰਿਵਾਰ ਦੇ ਵਿੱਚ ਛੋਟੇ ਭਰਾ ਹੁੰਦੇ ਨੇ, ਤੁਹਾਨੂੰ ਪਤਾ ਕਿਹੋ ਜਿਹੇ ਹੁੰਦੇ ਨੇ, ਥੋੜੇ ਜਿਹੇ ਬਦਤਮੀਜ਼ ਟਾਈਪ ਦੇ ਹਨਾ, ਵੀਰੇ ਗੱਡੀ ਦੀ ਚਾਬੀ ਦੇਈ ਜਰਾ, ਮੈਂ ਤਾਂ ਇੱਥੇ ਤੱਕ ਜਾ ਕੇ ਆਉਣਾ, ਤੇ ਉਹ ਪਹੁੰਚੇ ਹੁੰਦੇ 100 ਕਿਲੋਮੀਟਰ। ਤੇ ਇਹਦੇ ਚ ਜੀਓ ਫੈਂਸਿੰਗ ਆਉਂਦੀ ਆ।
ਅੱਛਾ,
ਜੀਓ ਫੈਂਸਿੰਗ ਤੁਸੀਂ ਸੈੱਟ ਕਰ ਲਈ, ਤੁਸੀਂ ਲਾਦਾ, ਅਗਲਾ ਕਹਿੰਦਾ ਜੀ ਮੈਂ ਲੁਧਿਆਣੇ ਤੋਂ ਜਗਰਾਉਂ ਚੱਲਿਆ, 40 ਕਿਲੋਮੀਟਰ ਦੀ ਫੈਂਸਿੰਗ ਲੱਗ ਗਈ ਜਿੱਦਾਂ ਹੀ 40 ਤੋਂ 41 ਕਿਲੋਮੀਟਰ ਹੋਣਾ, ਤੁਹਾਨੂੰ ਮੈਸੇਜ ਆ ਜਾਣਾ ਵੀ ਜਿਹੜੀ ਤੁਹਾਡੀ ਗੱਡੀ ਆ, ਜੋ ਤੁਸੀਂ ਉਹਦੇ 'ਚ ਐਡ ਕੀਤਾ ਸੀ ਕਿਲੋਮੀਟਰ, ਉਦੋਂ ਵੱਧ ਚੱਲ ਗਈ ਆ, ਦੇਖ ਲਓ ਕਿੱਥੇ ਆ।
ਹਾਂਜੀ, ਜੀ।
ਇਹ ਬਹੁਤ ਵਧੀਆ ਫੰਕਸ਼ਨ ਆ, ਗੱਡੀ ਨੂੰ ਸਟੇਟਸ ਤੁਸੀਂ 24 ਘੰਟੇ ਦੇਖ ਸਕਦੇ ਹੋ। ਆਪਾਂ ਮੋਸਟਲੀ ਹੋਟਲਾਂ 'ਚ ਜਾਂਦੇ ਆ ਉਹਦੇ 'ਚ ਕੀ ਹੁੰਦਾ, ਵੈਲੇਟ ਪਾਰਕਿੰਗ ਆਉਂਦੀ ਆ ਵੈਲੇ ਪਾਰਕਿੰਗ ਦੇ ਵਿੱਚ ਹੁਣ ਆਪਾਂ ਨੂੰ ਨਹੀਂ ਪਤਾ, ਆਪਾਂ ਗੱਡੀ ਦੀ ਚਾਬੀ ਫੜਾਤੀ, ਬੰਦਾ ਸਟਾਰਟ ਕਰੀ ਬੈਠਾ ਆ ਜਾਂ ਲੈ ਗਿਆ ਕਿਸੇ ਪਾਸੇ ਹਨਾ।
ਜੀ, ਜੀ। ਜੀ ਜੀ।
ਇਹਦੇ ਵਿੱਚ ਤੁਹਾਨੂੰ ਉਹ ਵੀ ਚੀਜ਼ ਦਾ ਪਤਾ ਲੱਗਦਾ ਰਹੂਗਾ, ਗੱਡੀ ਫੜਾਈ ਸੀ, ਗੱਡੀ ਸਟਾਰਟ ਆ ਕਿ ਬੰਦ ਆ, ਹਾਂ, ਸਾਰੀ ਚੀਜ਼ ਦਾ।
ਸਾਰੀ ਚੀਜ਼ ਦੱਸੋ।
ਔਰ ਫੋਨ ਤੋਂ ਹੀ ਤੁਸੀਂ ਗੱਡੀ ਸਟਾਰਟ ਕਰ ਸਕਦੇ ਹੋ।
ਅੱਛਾ, ਫੋਨ ਤੋਂ ਗੱਡੀ ਸਟਾਰਟ ਹੋ ਜੂ?
ਗੱਡੀ ਧੁੱਪਾਂ 'ਚ ਖੜੀ ਆ 2 ਘੰਟਿਆਂ ਦੀ, ਤੁਸੀਂ ਜਾਣਾ ਆ 15 ਮਿੰਟ ਬਾਅਦ, ਹੁਣ ਅੰਦਰੋਂ ਗਰਮ ਹੋਊਗੀ ਗੱਡੀ, ਪਹਿਲਾਂ ਹੀ ਸਟਾਰਟ ਕਰ ਲਓ, ਏਸੀ ਔਨ ਕਰ ਦਿਓ ਫੋਨ ਤੋਂ ਹੀ।
ਅੱਛਾ, ਜੇ ਮੰਨ ਲਓ ਜੇ ਬੰਦੇ ਕੋਲ ਮੰਨ ਲਓ ਚਾਬੀ ਹੈ ਨਹੀਂ ਜਾਂ ਚਾਬੀ ਘੁਮਾ ਚ ਗਈ, ਫਿਰ ਸਟਾਰਟ ਹੋ ਜੂ?
ਚਾਬੀ ਹੈ ਨਹੀਂ ਤਾਂ ਇਹਦੇ ਵਿੱਚ ਇੱਕ ਹੋਰ ਫੰਕਸ਼ਨ ਆ, ਉਹਨੂੰ ਕਹਿੰਦੇ ਨੇ NFC।
ਹਾਂ, ਅੱਛਾ।
ਉਹਦੇ ਵਿੱਚ ਕੀ ਆ, ਤੁਹਾਡੇ ਕੋਲ ਵਾਚ ਆ, ਤੁਹਾਡੇ ਕੋਲੇ ਫੋਨ ਆ, ਤੁਸੀਂ ਇੱਕ ਵਾਰੀ ਇਹਦੇ ਨਾਲ ਪੇਅਰ ਕਰ ਲੈਣਾ।
ਹਾਂਜੀ, ਹਾਂਜੀ, ਠੀਕ ਹੈ, ਜੋੜ ਲਿਆ।
ਹਾਂ, ਉਸ ਤੋਂ ਬਾਅਦ ਚਾਬੀ ਦੀ ਤੁਹਾਨੂੰ ਲੋੜ ਨਹੀਂ। ਤੁਸੀਂ ਗੱਡੀ ਦੇ ਲਾ ਕੇ ਜਾਣਾ ਵਾ, ਜੇ ਤੁਹਾਡੀ ਸਮਾਰਟ ਵਾਚ ਆ ਤੁਸੀਂ ਨਾਲ ਛੋਹਣੀ ਆ ਉਹਦੇ, ਗੱਡੀ ਅਨਲੌਕ, ਅੰਦਰ ਬੈਠੇ ਗੱਡੀ ਸਟਾਰਟ।
ਜੇ ਚਾਬੀ ਗੁੰਮ ਗਈ, ਤੁਹਾਡਾ ਫੋਨ ਗੱਡੀ ਨਾਲ ਕਨੈਕਟ ਆ, ਫੋਨ ਜੇਬ ਚੋਂ ਕੱਢੋ, ਗੱਡੀ ਦੇ ਨੇੜੇ ਲਿਜਾਓ, ਗੱਡੀ ਖੁੱਲ੍ਹ ਜਾਣੀ।
ਬਸ। ਇਹ ਫੋਨਾਂ 'ਚ ਫੰਕਸ਼ਨ ਆਉਂਦਾ ਹੈ, NFC ਕਹਿੰਦੇ ਇਹਨੂੰ, NFS I think. ਉਹ ਤੋਂ ਤੁਸੀਂ ਇਹਨੂੰ ਡਿਜੀਟਲ ਕੀ ਕਹਿੰਦੇ ਆ ਅਸੀਂ।
ਡਿਜੀਟਲ ਕੀ ਆ ਗਈ। ਤੇ ਸਟਾਰਟ ਵੀ ਹੋ ਜੂ?
ਸਟਾਰਟ ਵੀ ਹੋ ਜੂ।
ਕਿਉਂ?
ਸਟਾਰਟ ਵੀ ਹੋ ਜੂ, ਤੁਸੀਂ ਘੁੰਮ ਵੀ ਆਓ ਜਾ ਕੇ।
ਲੈ।
ਪਰ ਉਹ ਤੁਹਾਡੀ ਜਿਹੜੀ ਹੈਗੀ ਆ ਡਿਵਾਈਸ ਆ, ਉਹ ਤੁਹਾਡੀ ਡਿਵਾਈਸ ਇਹਦੇ ਨਾਲ ਸਿੰਕ ਹੋਣੀ ਚਾਹੀਦੀ ਆ ਪਹਿਲਾਂ।
ਕਨੈਕਟ ਹੋਣੀ ਚਾਹੀਦੀ।
ਪਹਿਲਾਂ ਕਨੈਕਟ ਕਰਨੀ ਪੈਣੀ ਆ ਤੁਹਾਨੂੰ, then ਤੁਸੀਂ ਉਹਨੂੰ ਯੂਜ਼ ਕਰ ਸਕਦੇ ਹੋ।
ਉਹ ਕਹਿਣ ਦਾ ਭਾਵ ਇਹ ਆ, ਚਾਬੀ ਤੁਹਾਨੂੰ ਜੇ ਇਹ ਦੋ ਫੜਾਉਂਦੇ ਏਜੰਸੀ ਦੇ ਵਿੱਚੋਂ, ਤੁਹਾਡੀਆਂ ਚਾਰ ਬਣ ਜਾਣਗੀਆਂ ਜੇ ਘੜੀ ਤੇ ਫੋਨ ਨਾਲ ਕਨੈਕਟ ਕਰ ਲਈ।
ਬਿਲਕੁਲ ਬਿਲਕੁਲ।
ਉਹ ਤੁਹਾਡੀ ਚਾਬੀ ਬਣ ਜਾਣੀ ਹੈ।
ਬਿਲਕੁਲ ਬਿਲਕੁਲ ਜੀ।
ਇਹਦੇ ਫੀਚਰ ਆ ਜਿਹੜੇ, ਜੇ ਤਾਂ ਮੈਂ ਹੋਰ ਦਿਖਾਉਣ ਲੱਗ ਗਿਆ ਤਾਂ ਸਾਨੂੰ ਅੱਧਾ ਘੰਟਾ ਹੋਰ ਲੱਗ ਜਾਣਾ, ਮੈਨੂੰ ਪਤਾ।
ਚਾਬੀ ਕੱਢੋ, ਇੱਕ ਫੰਕਸ਼ਨ ਤੁਹਾਨੂੰ ਹੋਰ ਦੱਸ ਦਿੰਦਾ, ਬਸ ਆਪਾਂ ਆਖਰੀ ਫੰਕਸ਼ਨ ਦੱਸਾਂਗੇ। ਫੰਕਸ਼ਨ ਬਹੁਤ ਨੇ, ਧੁੱਪ ਵੀ ਬਹੁਤ ਤੇਜ਼ ਆ।
ਜੀ ਬਈ, ਇਹ ਵੀ ਆਖਰੀ ਜਾਂਦੇ ਜਾਂਦੇ ਫੰਕਸ਼ਨ ਸਮਝੋ ਇਹਦਾ।
ਚਾਬੀ ਤਾਂ ਸੱਚ ਮੇਰੀ ਜੇਬ 'ਚ ਹੀ ਆ। ਆਹ ਗੱਡੀ ਆਪਾਂ ਕਰਤੀ ਬੰਦ ਜੀ।
ਬੰਦ ਹੋ ਗਈ।
ਆਹ ਗੱਡੀ ਆਪਾਂ ਕਰਤੀ ਲੌਕ।
ਹੋ ਗਈ ਲੌਕ।
ਹੁਣ ਆਪਾਂ